ਲਓ ਬਾਈ, ਦਾਣੇ ਪਾ ਦਿੱਤੇ ਆਪਾਂ ਸਾਰੇ ਜਾਨਵਰਾਂ ਨੂੰ। ਇਹ ਆਪਣੇ ਨੀਲੇ ਬੱਚੇ ਦੇ ਫੇਰ ਸੱਟ ਲੱਗ ਗਈ, ਪਤਾ ਨਹੀਂ ਕਿੱਦਾਂ ਲਵਾਈ ਜਾਂਦਾ ਆ। ਦੇਖੋ ਵਿੱਚ ਲੱਗੀ ਬਾਈ, ਇਹ ਦਵਾਈ ਸਾਰੇ ਜਾਨਵਰਾਂ ਦੀ ਹੈ। ਇੱਧਰ ਕੁੱਤੇ ਵੀ ਬਣੇ ਹੋਏ ਆ ਹਾਈਟੈਕ। ਲਓ ਵੀ ਮਿੱਤਰੋ, diwarming ਹੋ ਗਈ ਆਪਣੀ ਡਨ ਤੇ ਕਬੂਤਰਾਂ ਨੂੰ ਵੀ ਪਿਲਾਤੀ ਇੱਕ ਇੱਕ ਸਿਰਿੰਜ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ vlog 'ਚ। ਅੱਜ ਕਰਦੇ ਆ ਬਾਈ ਸਾਰੇ ਜਾਨਵਰਾਂ ਦੀ diwarming, ਕਬੂਤਰਾਂ ਤੇ ਚੂਚਿਆਂ ਤੇ ਸਾਰੀਆਂ ਮੁਰਗੀਆਂ ਦੀ। ਚਲੋ ਬਾਈ, ਚੱਲਦੇ ਆ ਪਹਿਲਾਂ ਮੈਡੀਕਲ ਤੇ ਲੈਣ ਦਵਾਈ, ਫਿਰ ਮਿਲਦੇ ਆ ਤੁਹਾਨੂੰ ਆ ਕੇ। ਲਓ ਬਾਈ, ਮੈਡੀਕਲ ਤੋਂ ਲੈ ਆਂਦੀ ਆਪਾਂ ਦਵਾਈ। ਹੁਣ ਦਿੰਨੇ ਸਾਰੀਆਂ ਮੁਰਗੀਆਂ ਤੇ ਕਬੂਤਰਾਂ ਨੂੰ। ਪਹਿਲਾਂ ਪਾਉਣੇ ਆ ਬਾਈ ਇਹਨਾਂ ਨੂੰ ਦਾਣੇ। ਦਾਣਿਆਂ ਤੋਂ ਬਾਅਦ ਇਹਨਾਂ ਨੂੰ ਪਿਆਸੇ ਰੱਖ ਕੇ ਫੇਰ ਦਵਾਈ ਦੇ ਹੋਣੀ ਆ ਬਾਈ, ਅੱਧੇ ਪੌਣੇ ਘੰਟੇ ਬਾਅਦ ਘੱਟੋ ਘੱਟ। ਤੇ ਹੁਣ ਆਪਾਂ ਇਹਨਾਂ ਦਾ ਪਾਣੀ ਚੱਕ ਲੈਨੇ ਆ, ਮੁਰਗੀਆਂ ਦਾ ਵੀ ਤੇ ਕਬੂਤਰਾਂ ਦਾ ਵੀ। ਜੇ ਇਹ ਪਿਆਸੇ ਹੋ ਜਾਣ, ਫੇਰ ਦਾਣੇ ਖਿਲਾ ਕੇ ਦਵਾਈ ਪਾ ਕੇ ਪਾਣੀ ਰੱਖਾਂਗੇ, ਫਿਰ ਦਿਖਾਵਾਂਗੇ ਤੁਹਾਨੂੰ result. ਆਹ ਆ ਮਿੱਤਰੋ ਦਵਾਈ, ਜਿਹਦਾ ਨਾਮ ਆ ਹਾਈਟੈਕ। ਕਰ ਲਓ ਨੋਟ, ਸਕਰੀਨਸ਼ਾਟ ਲੈ ਲਓ ਮੇਰਾ ਵੀਰ। ਬਹੁਤ ਵਧੀਆ ਦਵਾਈ ਆ, result ਬਹੁਤ ਵਧੀਆ ਇਹਦਾ। ਇੱਧਰ ਚੂਚਿਆਂ ਨੇ ਵੀ ਰੌਲਾ ਪਾ ਲਿਆ, ਇਹਨਾਂ ਨੂੰ ਬਾਹਰ ਕੱਢ ਦਿੰਨੇ ਆ। ਲਓ ਬਾਈ, ਇੱਧਰ ਮੁਰਗੀਆਂ ਦਾ ਪਾਣੀ ਡੋਲ ਕੇ ਕੁੰਡਾ ਮਾਰ ਦਿੱਤਾ ਮੂੰਧਾ ਤੇ ਕਬੂਤਰਾਂ ਦਾ ਵੀ ਪਾਣੀ ਡੋਲ ਦਿੱਤਾ। ਹੁਣ ਪਾਉਣੇ ਇਹਨਾਂ ਨੂੰ ਦਾਣੇ, ਇੰਨੇ 'ਚ ਹੋ ਜੂਗੇ ਪਿਆਸੇ। ਫਿਰ ਇਹਨਾਂ ਨੂੰ ਪਿਆਸਿਆਂ ਨੂੰ ਬਾਈ ਪਾਣੀ 'ਚ ਦਵਾਈ ਪਾ ਕੇ ਆਪਾਂ ਰੱਖ ਦੇਣੀ ਆ ਮੂਹਰੇ, ਪੀ ਲੂਗੇ। ਫਿਰ ਦੇਖਦੇ ਆ result ਬਾਈ ਕੀ ਨਿਕਲਦਾ ਆ। ਇਹ ਆਪਣੇ ਨੀਲੇ ਬੱਚੇ ਦੇ ਫੇਰ ਸੱਟ ਲੱਗ ਗਈ, ਪਤਾ ਨਹੀਂ ਕਿੱਦਾਂ ਲਵਾਈ ਜਾਂਦਾ ਆ। ਦੇਖੋ ਵਿੱਚ ਲੱਗੀ ਉਹ ਸਿਰ ਦੇ ਮਗਰਲੇ ਪਾਸੇ, ਜਾਂ ਫਿਰ ਇਹ ਥੱਲੇ ਉਤਰਦਾ ਆ ਤਾਂ ਇਹਨੂੰ ਮੁਰਗੀਆਂ ਫੜ ਲੈਂਦੀਆਂ ਆ। ਪਤਾ ਨਹੀਂ ਬਾਈ ਕਿੱਦਾਂ ਲਵਾ ਲੈਂਦਾ ਆ ਸੱਟ ਇਹ। ਇਹਦਾ ਵੀ ਕਰਦੇ ਆ ਟਰੀਟਮੈਂਟ, ਲਾਉਨੇ ਆ ਹਲਦੀ ਤੇ ਤੇਲ ਇਹਦੇ। ਦੇਖੋ ਕਿੰਨੀ ਸੱਟ ਲੱਗੀ ਹੋਵੇ ਮਗਰ ਇਹਦੇ ਸਿਰ ਦੇ। ਲਓ ਬਾਈ, ਦਾਣੇ ਪਾ ਦਿੱਤੇ ਆਪਾਂ ਸਾਰੇ ਜਾਨਵਰਾਂ ਨੂੰ, ਚੂਚਿਆਂ ਨੂੰ ਵੀ ਪਾ ਦਿੱਤੇ, ਮੁਰਗੀਆਂ ਨੂੰ ਵੀ, ਕਬੂਤਰਾਂ ਨੂੰ ਵੀ। ਤੇ ਕੁੰਡੇ ਇੱਧਰ ਕਰ ਦਿੱਤੇ ਆ ਮੂੰਧੇ, ਤੁਹਾਨੂੰ ਪਤਾ ਆ। ਪਾਣੀ ਕੱਢ ਦਿੱਤਾ ਇਹਨਾਂ ਦਾ, ਪਿਆਸੇ ਹੋ ਜੂਗੇ। ਦਾਣੇ ਖਾਣ ਤੋਂ ਬਾਈ ਅੱਧਾ ਜਾਂ ਪੌਣਾ ਘੰਟਾ ਬਾਅਦ ਆਪਾਂ ਦਵਾਈ ਪਾਵਾਂਗੇ ਇਹਨਾਂ ਨੂੰ, ਫਿਰ ਦੇਖਦੇ ਆ result ਕੀ ਨਿਕਲਦਾ। ਬਣੇ ਰਹੋ vlog ਦੇ ਨਾਲ। ਬਾਈ ਇਹ ਦਵਾਈ ਸਾਰੇ ਜਾਨਵਰਾਂ ਦੀ ਹੈ, ਇੱਧਰ ਕੁੱਤੇ ਵੀ ਬਣੇ ਹੋਏ ਆ ਹਾਈਟੈਕ। ਤੇ ਮੈਂ ਸੋਚਦਾ ਬਾਈ ਆਪਣੀ ਲੀਜਾ ਤੇ ਉੱਧਰ ਪਰੇ ਜੋਨੀ ਖੜਾ, ਇਹਨਾਂ ਦੀ diwarming ਵੀ ਕਰੇ ਦਈਏ। ਪਹਿਲਾਂ ਆਪਾਂ ਅੱਜ ਕਰ ਲੈਂਦੇ ਜਾਨਵਰਾਂ ਦੀ ਇਹਨਾਂ ਦੀ, ਫਿਰ ਬਾਈ ਇਹਨਾਂ ਦੀ ਕੁੱਤਿਆਂ ਦੀ ਕਰ ਦੇਵਾਂਗੇ ਦੋਨਾਂ ਦੀ। ਤੇ ਉਹਦਾ ਵੀ result ਦੇਖ ਲਿਓ, vlog ਅਗਲੇ 'ਚ ਪਾਵਾਂਗੇ, ਕਰਾਂਗੇ diwarming ਇਹਨਾਂ ਦੀ ਵੀ ਬਾਈ ਜ਼ਰੂਰ। ਅੱਜ ਕਰ ਲਈਏ ਬਾਈ ਇਹਨਾਂ ਕਬੂਤਰਾਂ ਤੇ ਮੁਰਗੀਆਂ ਦੀ। ਲਓ ਬਾਈ, ਰੋਟੀ ਲੈ ਕੇ ਆਇਆ ਮੈਂ ਗਿੱਲੀ ਕਰਕੇ ਚੂਚਿਆਂ ਲਈ। ਸੁੱਕੀ ਰੋਟੀ ਪਾਈ ਸੀ ਇਹਨਾਂ ਨੂੰ, 2-3 ਦਿਨ ਖਾਂਦੇ ਨਹੀਂ ਇਹ। ਮੈਂ ਕਿਹਾ ਚੱਲ ਗਿੱਲੀ ਕਰਕੇ ਪਾ ਕੇ ਦੇਖਦੇ ਆਂ। ਗਿੱਲੀ ਰੋਟੀ ਦੇ ਫਾਇਦੇ ਬਹੁਤ ਆ, ਇੱਕ ਛੇਤੀ ਖਾ ਲੈਂਦੇ ਆ, ਨਾਲੇ ਪਚ ਜਾਂਦੀ ਆ। ਫਿਰ ਚੂਚਿਆਂ ਨੂੰ ਵੀ ਰਜਾ ਕੇ diwarming ਕਰਾਂਗੇ, ਭੁੱਖੇ ਢਿੱਡ ਤਾਂ ਕਰਨੀ ਹੋਣੀ। ਇੱਧਰ ਫਿਰਦੇ ਆ ਆਪਣੇ ਚੂਚੇ, ਇੱਧਰ ਫਿਰਦੇ ਤਿੰਨ। ਇਹਨਾਂ ਨੂੰ ਵੀ ਰਜਾ ਕੇ ਇਹਨਾਂ ਦੀ diwarming ਕਰਦੇ ਆ, ਫਿਰ ਦੇਖਦੇ ਆ ਕੀ result ਨਿਕਲਦਾ ਇਹਨਾਂ ਦਾ ਵੀ। ਲਓ ਬਾਈ, ਬਾਲਟੀ ਵਿੱਚ ਆਪਾਂ ਘੋਲ ਲਈ ਦਵਾਈ। ਜਿੰਨੇ ਕਬੂਤਰ ਆ ਉਨੀਆਂ ਸਰਿੰਜਾਂ ਪਾਣੀ ਦੀਆਂ ਲੈ ਕੇ ਵਿੱਚ 5 ml ਬਾਈ ਪਾਤੀ ਆਪਾਂ ਦਵਾਈ। ਤੇ ਹੁਣ ਇਹਨਾਂ ਸਾਰੇ ਕਬੂਤਰਾਂ ਨੂੰ ਫੜ ਕੇ ਦਿੰਨੇ ਆ ਇੱਕ ਇੱਕ ਸਿਰਿੰਜ ਪਾਣੀ ਦੀ, ਜਿਹੜਾ ਦਵਾਈ ਵਾਲਾ ਬਣਾਇਆ ਆਪਾਂ, ਤੇ ਫਿਰ ਛੱਡੀ ਜਾਂਦੇ ਇਹਨਾਂ ਨੂੰ ਇੱਥੇ ਹੀ ਬਾਹਰ। ਲਓ ਵੀ ਮਿੱਤਰੋ, diwarming ਹੋ ਗਈ ਆਪਣੀ ਡਨ ਤੇ ਕਬੂਤਰਾਂ ਨੂੰ ਵੀ ਪਿਲਾਤੀ ਇੱਕ ਇੱਕ ਸਿਰਿੰਜ, ਛੱਡ ਦਿੱਤੇ ਆ। ਹੁਣ ਦੇਖਦੇ ਆ ਸ਼ਾਮ ਤੱਕ ਕੀ ਮਿਲਦਾ result. ਤੇ ਇੱਧਰ ਮੁਰਗੀਆਂ ਨੂੰ ਵੀ ਪਾ ਦਿੱਤੀ ਆ ਦਵਾਈ ਬਾਈ, ਇੱਧਰ ਕੁੰਡੇ ਦੇ ਵਿੱਚ ਪਾ ਦਿੱਤੀ ਦਵਾਈ, ਇਹ ਵੀ ਪੀ ਲੈਣਗੀਆਂ ਤੇ ਫਿਰ ਦੇਖਦੇ ਆ ਸ਼ਾਮ ਨੂੰ result. Result ਦਿਖਾਉਣੇ ਬਾਈ ਤੁਹਾਨੂੰ ਅਗਲੇ vlog 'ਚ। Vlog ਦੀ ਕਰਦੇ ਆ ਹੁਣ ਸਮਾਪਤੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।